ਜੈਸੇ ਕਿਸਾਨ ਬੋਵੇ ਕਿਸਾਨੀ ਕਾਚੀ ਪਾਕੀ ਬਾੜ ਪੁਰਾਣੀ ਜਿਵੇਂ ਕਿਸਾਨ ਬੀਜ ਬੀਜਦਾ ਨਾ ਫਿਰ ਫਸਲ ਪਾਲਦਾ ਹੋ ਜਾਂਦੀ ਐ ਲਹਿਰਾਂ ਲੱਗ ਜਾਂਦੀ ਆ ਹਰੀ ਭਰੀ ਫਸਲ ਹੋ ਜਾਂਦੀ ਐ ਮਾਲਕ ਦੀ ਮਰਜ਼ੀ ਹੈ ਉਸ ਫਸਲ ਨੂੰ ਪਕਾ ਕੇ ਵਟ ਲੈ ਜਿਹੜਾ ਖੇਤ ਦਾ ਮਾਲਕ ਹੈ ਇਹ ਮਾਲਕ ਦੀ ਮਰਜ਼ੀ ਹੈ ਉਹਨੂੰ ਹਜੇ ਹਰਿਆਲੀ ਲਹਿਰਾਂ ਫੇਰਾਂ ਆਈਆਂ ਹੋਈਆਂ ਖੇਤ ਵਿੱਚ ਹਰਿਆਵਲੇ ਹਰਿਆਵਲ ਉਹਦੀ ਮਰਜ਼ੀ ਹੈ ਬਿਉ ਉਸ ਭਰੀ ਹਰਿਆਵਲ ਨੂੰ ਉਸ ਅੱਧ ਕੱਚੀ ਨੂੰ ਜਿਹਨੂੰ ਹਜੇ ਬੂਰੇ ਵੀ ਨਹੀਂ ਪਿਆ ਜਾਂ ਹਜੇ ਬੂਰ ਪਿਆ ਜਾਂ ਬੂਰ ਵੀ ਨਹੀਂ ਪਿਆ ਜਿੱਦਾਂ ਦੀ ਮਰਜ਼ੀ ਫਸਲ ਹੋਵੇ ਉਹਦੀ ਮਰਜ਼ੀ ਹੈ ਉਹਨੂੰ ਜਦੋਂ ਮਰਜ਼ੀ ਵੱਢ ਲੈ ਅੱਛਾ ਇਹ ਮਾਲਕ ਦੀ ਮਰਜ਼ੀ ਹੈ ਅੱਜ ਕਣਕ ਬੀਜੀ ਹਜੇ ਨਿਕਲੀ ਆ ਧਰਤੀ ਦਾ ਸੀਨਾ ਪਾੜ ਕੇ ਮਨ ਬਦਲ ਗਿਆ ਨਹੀਂ ਯਾਰ ਕਣਕ ਨਹੀਂ ਇੱਥੇ ਬੀਜੇ ਬਾਦ ਉਹ ਇਹਨੂੰ ਇੱਥੇ ਆਲੂ ਲਾਵਾਂਗੇ ਉਹ ਜੰਮੀ ਹੋਈ ਕਣਕ ਨੂੰ ਉਹਦੇ ਉੱਪਰ ਵੀ ਟਰੈਕਟਰ ਰਖਵਾਉਂਗਾ ਮਾਲਕ ਦੀ ਮਰਜ਼ੀ ਐ ਭਾਵੇਂ ਸੋਡੀ ਪੁੰਗਰਦੀ ਹੋਈ ਫਸਲ ਬਚਪਨ ਦੇ ਵਿੱਚ ਹੀ ਲੈ ਜਾਵੇ ਭਾਵੇਂ ਹਰਿਆਵਲ ਨਾਲ ਭਰੀ ਹੋਈ ਫਸਲ ਲਹਿਰਾਂ ਵਹਿਰਾਂ ਪਰਿਵਾਰ ਦੀਆਂ ਖੁਸ਼ੀਆਂ ਖੇੜੇ ਸਾਰਾ ਕੁਝ ਚੈ ਚਾਹੁੰਦਾ ਸੀ ਮਾਂ ਭਜਨ ਕੋਰ ਦੇ ਨਾਲ ਉਹ ਥੋੜੀ ਐਨ ਲਹਿਰਾਉਂਦੀ ਹੋਈ ਫਸਲ ਨੂੰ ਵੱਢ ਕੇ ਲੈ ਜੇ ਉਹਦੀ ਮਰਜ਼ੀ ਹੈ ਜਦੋਂ ਫਸਲ ਪੱਕ ਜਾਣੀ ਹੈ ਉਹ ਤਾਂ ਫਿਰ ਵਢਣੀ ਹੋਈ ਵਢਣੀ ਹੈ ਭੋਲੋ ਸਾਪਨਾ ਅੰਦਰ ਅਜੋਕੇ ਸਮੇਂ 'ਚ ਬੰਦਾ ਜਵਾਨ ਰਹਿਣ ਦੀ ਇੱਛਾ ਰੱਖਦਾ ਹੈ ਅਜੋਕੇ ਸਮੇਂ ਦੇ ਵਿੱਚ ਬੰਦਾ ਜਵਾਨ ਰਹਿਣ ਦੀ ਇੱਛਾ ਰੱਖਦਾ ਹੈ ਅਜੋਕੇ ਸਮੇਂ ਦੇ ਵਿੱਚ ਬੰਦਾ ਚਾਹੁੰਦਾ ਵੀ ਮੇਰੀ ਸਹੱਪੜਨਾ ਘਟੇ ਵਾਲ ਚਿੱਟੇ ਹੋ ਗਏ ਜਾਂ ਤਾਂ ਇਹਨਾਂ ਚੱਕ ਦੰਦਾ ਰੰਡ ਢੰਡ ਬਣਾਉਂਦਾ ਪਤਾ ਨਹੀਂ ਲੱਗਦਾ ਵੀ ਹੈਗਾ ਕਿ ਕੁਝ ਨਿਕਲੇ ਚਿੱਟਾ ਕਿ ਕਿਹੜਾ ਤੇ ਜਿਹੜੇ ਕੇਸਾਂ ਨੂੰ ਸਾਭਦੇ ਐ ਤੇ ਉਹ ਉਹ ਕਈ ਵਾਰੀ ਗਾਲ ਫਲਾ ਲੈਂਦੇ ਕਾਲੀ ਕਰ ਲੈਂਦੇ ਦਾੜੀ ਦੀ ਤੇ ਉਹ ਸਿਰਾਂ ਦੇ ਨੂੰ ਕਾਲਾ ਕਰਨ ਦੇ ਨਾਲ ਉਸ ਉਹਨਾਂ ਵਾਲੀ ਬੋਤਲ ਨੂੰ ਬੰਦਾ ਕਰੇ ਕੋਈ ਸੱਤਾ ਬੀਜੀਆਂ ਵੀ ਵਾਲ ਕਾਲੇ ਕਰ ਲੈਂਦੀਆਂ ਜਿੱਦਣ ਉਹਨੇ ਆਉਣਾ ਹੈ ਕੋਦੀ ਕਾਲੀ ਮਹਿੰਦੀ ਨਹੀਂ ਉਹਨੂੰ ਰੋਕਣਾ ਕਿਉਂਕਿ ਮਾਪੁਰਖ ਬਹੁਤ ਗੱਲ ਕਹਿੰਦੇ ਸੀ ਕਹਿੰਦੇ ਜਦੋਂ ਦਾੜੀ ਚਿੱਟੇ ਵਾਲ ਆ ਜਾਣ ਸਿਰ ਦੇ ਵਿੱਚ ਚਿੱਟੇ ਵਾਲ ਆ ਜਾਣ ਉਦੋਂ ਭਾਈ ਤੂੰ ਇਹ ਸਮਝਿਆ ਕਰ ਕਿ ਪ੍ਰਮਾਤਮਾ ਨੇ ਤੈਨੂੰ ਦਰਗਾਹ 'ਚ ਪੇਸ਼ ਹੋਣ ਦੇ ਸੰਮਣ ਭੇਜ ਦਿੱਤੇ ਬੋਲੋ ਸਤਨਾਮ ਵਾਹਿਗੁਰੂ ਤੇ ਤੂੰ ਸੰਮਣਾਂ ਨੂੰ ਇਗਨੋਰ ਕਰਦਾ ਫਿਰਦਾ ਕਰਦਾ ਇਗਨੋਰ ਤੇ ਜਦੋਂ ਬੰਦਾ ਬਾਰ-ਬਾਰ ਸਾਮਣਾ ਇਗਨੋਰ ਕਰੀ ਜਾਏ ਨਾ ਮੇ ਮੈਰੀ ਜਾਣਾ ਫਿਰ ਉਹ ਇੱਕ ਦਿਨ ਆਉਂਦੇ ਆ ਘਰ ਤੋਂ ਸੁੱਤੇ ਕੇ ਨੂੰ ਚੱਕ ਕੇ ਲੈ ਜਾਂਦੇ ਆ ਬੋਲੋ ਸਤਨਾਮ ਦੀ ਵਾਹ ਜਿੱਥੇ ਵੀ ਮਿਲਿਆ ਉਹਨੇ ਚੱਕ ਲੈ ਜਾਣਾ ਤੈਨੂੰ ਹੁੰਦਾ ਕਿ ਨਹੀਂ ਹੁੰਦਾ ਲੈ ਜਾਣਾ ਉਹਨੇ ਤੇ ਫਿਰ ਤੁਸੀਂ ਕਿੰਨਾ ਚਿਰ ਸਾਮਣਾ ਨੂੰ ਮੋੜ ਦੇ ਪ੍ਰੋਗੇ ਇਸ ਕਰਕੇ ਤੇ ਬਾਣੀ ਕਹਿੰਦੀ ਐ ਅੱਗੇ ਕੋ ਕੁਛ ਤੁਲਹਾ ਬੰਦ ਕਿਆ ਪ੍ਰਭਾਸਾ ਧਨ ਕਾ ਮਾਨ ਕਾ ਦਾ ਭਾਈ ਤੂੰ ਕਿਆ ਕਰ ਕਿੱਥੋਂ ਆਈ ਏ ਪਤਾ ਨਹੀਂ ਕਿੱਥੇ ਜਾਣ ਆ ਮਾਨ ਜ਼ਿੰਦਗੀ ਕਿਹੜੀ ਗਵਲਦਾ ਮਾਨ ਜਿੰਦੇ ਕਿਹੜੀ ਗੱਲ ਦਾ ਜਿੱਥੋਂ ਆਈ ਐ ਪਤਾ ਨਹੀਂ ਕਿਥੇ ਜਾਣਾ ਮਾਨ ਜਿੰਦੇ ਕਿਹੜੀ ਗੱਲ ਦਾ ਛੱਡ ਦੇ ਕੀ ਕਰਨੇ ਮਾਇਆ ਦੇ